ਸੁਲਤਾਨਪੁਰ ਲੋਧੀ 'ਚ ਨਗਰ ਕੌਂਸਲ ਦੇ ਕੱਚੇ ਸਫਾਈ ਕਰਮਚਾਰੀ ਪੰਜਾਬ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਦੇ ਝੰਡੇ ਹੇਠ ਹੜਤਾਲ ਤੇ ਬੈਠ ਗਏ ਨੇ। ਕਰਮਚਾਰੀਆਂ ਦਾ ਆਰੋਪ ਹੈ ਕਿ ਸਰਕਾਰ ਜ਼ਬਰਦਸਤੀ ਠੇਕੇਦਾਰੀ ਸਿਸਟਮ ਲਾਗੂ ਕਰ ਰਹੀ ਹੈ, ਜਿਸ ਨਾਲ ਉਹਨਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ door to door waste collection, water supply, sewerage maintenance ਤੇ ਰੋਡ ਸਵੀਪਿੰਗ ਦਾ ਕੰਮ ਟੈਂਡਰਾਂ ਰਾਹੀਂ ਬਾਹਰੀ ਕੰਪਨੀਆਂ ਨੂੰ ਸੌਂਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਹੜਤਾਲ ਜਾਰੀ ਰਹੇਗੀ। ਇਸ ਹੜਤਾਲ ਕਾਰਨ ਨਗਰ ਕੌਂਸਲ 'ਚ ਸਫਾਈ ਵਿਵਸਥਾ ਚਰਮਰਾ ਗਈ ਹੈ ਤੇ ਆਮ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਉੱਥੇ ਹੀ ਸਫਾਈ ਕਰਮਚਾਰੀਆਂ ਨੇ ਕਿਹਾ ਕਿ ਸਾਡੇ ਹੱਕਾਂ ਦਾ ਹਨਨ ਕੀਤਾ ਜਾ ਰਿਹਾ ਹੈ, ਅਸੀਂ ਆਪਣੀ ਮੰਗਾਂ ਪੂਰੀ ਕਰਵਾ ਕੇ ਹੀ ਹੜਤਾਲ ਖਤਮ ਕਰਾਂਗੇ। ਜ਼ਬਰਦਸਤੀ ਠੇਕੇਦਾਰੀ ਸਿਸਟਮ ਲਾਗੂ ਕੀਤਾ ਜਾ ਰਿਹਾ ਹੈ, ਇਸ ਦੇ ਵਿਰੁੱਧ ਅਸੀਂ ਰੋਸ 'ਚ ਹੜਤਾਲ ਤੇ ਬੈਠ ਗਏ ਹਾਂ।
ਸਰਕਾਰ ਦੇ ਵਿੱਚੋਂ ਕੱਢ ਕੇ ਫਿਰ ਕੰਪਨੀਆਂ 'ਚ ਲਿਜਾਂਦੇ। ਅਸੀਂ ਇਹ ਕੰਮ ਨਹੀਂ ਹੋਣ ਦੇਣਾ ਹੈਗਾ। ਅਸੀਂ ਜਿੱਦਾਂ ਬੈਠੇ ਆ ਨਾ, ਇੱਦਾਂ ਹੀ ਬੈਠੇ ਰਹਿਣਾ ਜਿੰਦੇ ਸਾਡੀ ਕੋਈ ਮੰਗ ਪੂਰੀ ਨਹੀਂ ਹੋਣੀ ਹੈਗੀ। ਇੰਨੇ ਸਾਲਾਂ ਤੋਂ, ਵੀਹ ਪੱਚੀ ਸਾਲਾਂ ਤੋਂ ਪੱਕੇ ਨਹੀਂ ਕਿਸੇ ਨੇ ਵੀ ਕੀਤਾ। ਜਿੰਨੇ ਵੀ ਮੁਲਾਜ਼ਮ ਪੱਕੇ ਹੈਗੇ ਨਹੀਂ ਇੱਥੇ ਤੇ ਕੱਚੇ ਹੀ ਆ ਸਾਰਾ ਕੰਮ ਕਰਦੇ, ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾਂਦਾ ਹੈਗਾ। ਜਿੰਨੀ ਦੇਰ ਕਰਨਗੇ ਨਹੀਂ, ਉਨੀ ਦੇਰ ਅਸੀਂ ਉੱਠਣਾ ਨਹੀਂ ਆ। ਇੱਥੇ ਬੈਠੇ ਰਹਿਣਾ ਇੱਦਾਂ ਹੀ, ਆਪਣੀਆਂ ਮੰਗਾਂ ਪੂਰੀਆਂ ਕਰਵਾ ਕੇ ਫੇਰ ਉੱਠਣਾ ਵਾ, ਧਰਨਾ ਲੈ ਕੇ ਬੈਠੇ ਰਹਿਣਾ ਨਾ ਤੇ।
ਹੜਤਾਲ ਦਾ ਕਾਰਨ ਇਹੀ ਹੈ ਜੀ, ਜੇ ਸਾਨੂੰ ਸਰਕਾਰ ਨੇ ਅਮ, ਸਾਡੇ ਮਤਲਬ ਠੇਕੇਦਾਰੀ ਦੇ ਵਿੱਚੋਂ ਕੱਢ ਕੇ ਤੇ ਡੀਸੀ ਰੇਟ ਦੇ ਵਿੱਚੋਂ ਕੱਢ ਕੇ ਸਾਨੂੰ ਕਹਿੰਦੇ ਕਿ ਕੰਪਨੀ ਨੂੰ ਠੇਕਾ ਦੇ ਦੇਣਾ ਇਹ, ਤੇ ਜਿੰਨੀ ਦੇਰ ਇਹ ਸਾਡਾ ਉਹ ਫੈਸਲਾ ਆਪਦਾ ਵਾਪਸ ਨਹੀਂ ਲੈਂਦੇ, ਉਨੀ ਦੇਰ ਅਸੀਂ ਅੱਡੇ ਧਰਨੇ ਤੇ ਬੈਠੇ ਰਵਾਂਗੇ। ਅਸੀਂ ਸਰਕਾਰ ਦੇ ਵਿਰੁੱਧ ਬੈਠੇ ਹਾਂ।
ਕਿੰਨੇ ਕੁ ਮੁਲਾਜ਼ਮ ਤੁਹਾਡੇ ਨਾਲ ਹੋਰ ਨੇ?
ਸਾਡੇ ਨਾਲ ਮੁਲਾਜ਼ਮ ਸਾਡੇ ਹੈਗੇ ਅੱਸੀ ਪਚਾਸੀ ਬੰਦੇ।
ਅੱਛਾ ਜੀ, ਤੇ ਅ, ਹੋਰ ਕੀ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਆ ਸਾਨੂੰ ਪੱਕਾ ਕੀਤਾ ਜਾਵੇ। ਪੰਦਰਾਂ ਪੰਦਰਾਂ ਸਾਲ ਹੋ ਚੱਲੇ, ਵੀਹ ਵੀਹ ਸਾਲ ਸਾਨੂੰ ਕੰਮ ਕਰਦਿਆਂ ਨੂੰ, ਨਾ ਕੋਈ ਸਾਡੀ ਤਨਖਾਹ ਵੱਧਦੀ ਆ, ਨਾ ਸਾਨੂੰ ਪੱਕਾ ਕੀਤਾ ਜਾਂਦਾ ਵਾ। ਦਸ ਹਜ਼ਾਰ ਦੇ ਨਾਲ ਕਿਹੜਾ ਵਾ ਬੰਦਾ ਜਿਹੜਾ ਆਪਣਾ ਘਰ ਚਲਾਉਂਦਾ?